ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਣਾ ਖੱਤਾ ਲੱਗ ਰਿਹਾ ਹੈਗਾ। ਇਹਨੂੰ 3-4 ਦਿਨ ਹੋ ਗਏ ਕੱਦੂ ਕਰੇ ਨੂੰ। ਪੌਦ ਐਤਕੀ ਘਟ ਗਈ ਸੀਗੀ, ਉਹਦੇ ਕਰਕੇ ਹੁਣ ਲਾਉਣ ਲੱਗਿਆ। ਇਹ 'ਚ ਵੀ ਵੀਰੇ ਪੌਦ 110 ਲਾਈ ਆ ਸੁਪਰੀਮ ਦੀ। ਕਹਿੰਦੇ ਤਾਂ ਝਾੜ ਤਾਂ ਲੋਟ ਹੀ ਹੁੰਦਾ, ਬਾਕੀ ਹੁਣ ਪਤਾ ਲੱਗ ਜੂ ਬਈ। ਆਪਾਂ ਲਾਤੀ। ਇਹ 126 ਵਾਂਗੂ ਹੁੰਦੀ ਆ ਪਰਮਲ। ਦੇਖੋ ਕੀ ਬਣਦਾ ਬਈ, ਐਤਕੀ ਪੌਦ ਬਹੁਤ ਘੱਟ ਸੀਗੀ। ਆਹ ਦੇਖੋ ਵੀਰੇ, ਕਹਿੰਦਾ ਨਾ ਵਿਆਹ ਕਰਾਇਆ, ਕਹਿੰਦਾ ਮਿਹਨਤ ਸਾਰਿਆਂ ਨਾਲੋਂ ਵੱਧ ਕਰਦਾ ਇਹ। ਦੇਖੋ, ਉਹ ਦੇਖੋ, ਦੁਪਹਿਰ ਦੇ ਕੀ ਟਾਈਮ ਕਹਾਂ ਹੁਣ ਤੁਹਾਨੂੰ ਬਾਈ, ਜਮਾ ਰੋਟੀ ਦਾ ਟਾਈਮ ਆ 2 ਵਜੇ ਦਾ, ਤਾਂ ਵੀ ਦੇਖ ਲਓ ਤਵਾ ਸਾਰਿਆਂ ਨਾਲੋਂ ਵੱਧ ਹੈ। ਦੇਖ ਲਓ, ਪੂਰਾ ਜ਼ੋਰ ਲਾਉਣ ਲੱਗਾ ਹੋਇਆ ਵੀਰੇ, ਪੂਰਾ ਜ਼ੋਰ।